ਮੇਰਾ ਇੱਕ ਦਿਓਰ ਸੀ, ਉਹ ਡੇਢ ਮਹੀਨਾ ਪਹਿਲੇ ਹੀ ਉਹ ਐਕਸਪਾਇਰ ਹੋ ਗਿਆ।
ਓਕੇ
ਉਹ ਵੀ ਐਵੇਂ ਨਸ਼ਿਆਂ ਦੇ ਚੱਕਰ ਵਿੱਚ ਪੈ ਗਿਆ ਸੀ ਤੇ ਉਹ ਤੁਹਾਡੀ ਵੀਡੀਓ ਬਹੁਤ ਵੇਖਦਾ ਹੁੰਦਾ ਸੀ।
ਓਕੇ
ਤੇ ਇੱਕ ਦਿਨ ਮੈਂ ਉਹਨੂੰ ਕਿਹਾ, ਮੋਨੂ, ਤੂੰ ਇਹ ਵੇਖਦਾ ਕਿਤੇ ਸਾਡਾ ਸੋਨੂੰ ਵੀ ਐਵੇਂ ਕਿਸੇ ਨੇ ਰੱਖਿਆ ਹੋਇਆ?
ਓਕੇ ਓਕੇ
ਉਹ ਕਹਿੰਦਾ, ਨਹੀਂ ਭਰਜਾਈ, ਮੈਂ ਵੇਖਣਾ, ਜੇ ਮੈਨੂੰ ਕਿਤੇ ਦਿਖੇਗਾ ਨਾ, ਮੈਂ ਜ਼ਰੂਰ ਤੁਹਾਨੂੰ ਦੱਸਾਂਗਾ।
ਹਾਂਜੀ ਜੀ
ਉਹਦੇ ਵੀ ਮਨ ਦੀ ਪਤਾ ਨਹੀਂ, ਉਹ ਕਹਿੰਦੇ ਤੁਸੀਂ ਸੰਸਥਾ ਦੇ ਵਿੱਚ ਦਵਾਈ ਦਿੰਦੇ ਹੋ, ਉਹਨੇ ਕਿਹਾ ਸੀ ਮੈਂ ਦਵਾਈ ਵੀ ਖਾਣ ਜਾਵਾਂਗਾ।
ਜੀ
ਕਿਸ ਤਰ੍ਹਾਂ ਬਈ ਉਹ ਸੁਧਰਨਾ ਚਾਹੁੰਦਾ ਸੀ, ਪਰ ਉਹਨੂੰ ਰੱਬ ਨੇ ਚੁੱਕ ਲਿਆ।
ਜੀ ਜੀ
ਪਤਾ ਨਹੀਂ ਉਹਦੀ ਉਹਨੇ ਹੀ ਕਿਤੇ ਸਾਨੂੰ ਢੋਅ ਲਾ ਕੇ ਇੱਥੇ ਭੇਜ ਦਿੱਤਾ ਹੋਵੇ।
ਇਹਦਾ ਕੀ ਨਾਮ ਹੈ ਜੀ?
ਮੋਹਿਤ।
ਮੋਹਿਤ। ਆ ਜਾਓ। ਮੋਹਿਤ ਨੂੰ ਤੁਸੀਂ ਕਿੰਨੇ ਟਾਈਮ ਬਾਅਦ ਮਿਲੇ ਹੋ ਜੀ?
ਚਾਰ ਸਾਲ ਬਾਅਦ।
ਤੁਸੀਂ ਰੀਅਲ ਬ੍ਰਦਰ ਸਿਸਟਰ ਹੋ ਜੀ?
ਹਾਂਜੀ।
ਜੀ, ਔਰ ਉਹ ਭਰਾ ਵੀ ਹੈ ਨਾ ਜੀ।
ਹਾਂਜੀ।
ਮੋਹਿਤ, ਤੁਸੀਂ ਘਰ ਤੋਂ ਕਿਉਂ ਆ ਗਏ ਸੀ?
ਮੈਂ ਤੇ ਜੀ ਕੱਢ ਦਿੱਤਾ ਗਿਆ ਸੀ।
ਅੱਛਾ, ਕਾਹਦੇ ਚ ਨੌਕਰੀ ਕਰਦਾ ਸੀ? ਭੈਣੇ, ਪਹਿਲਾਂ ਤੇ ਤੁਸੀਂ ਬੈਕਗ੍ਰਾਉਂਡ ਬਾਰੇ ਦੱਸੋ। ਔਰ ਸੰਗਤ ਜੀ, ਇਹ ਵੀਰ ਹੋਣੀ ਪਰਿਵਾਰ ਦਿੱਲੀ ਤੋਂ ਆਇਆ ਜੀ। ਤੁਸੀਂ ਇਹਨਾਂ ਦੀ ਗੱਲ ਸੁਣਿਓ, ਸਮਝਿਓ। ਐਦਾਂ ਬੱਚੇ ਪਤਾ ਹੀ ਨਹੀਂ ਕਿੰਨੇ ਫਿਰ ਰਹੇ ਨੇ। ਤੁਹਾਡੇ ਸਾਥ ਦੀ ਲੋੜ ਆ ਜੀ ਸਾਨੂੰ। ਤੁਹਾਡੇ ਸਾਥ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਇਹਨਾਂ ਨੌਜਵਾਨਾਂ ਨੇ ਕਿੱਡਾ ਪੁੰਨ ਦਾ ਕੰਮ ਕੀਤਾ।
ਬਹੁਤ ਵਧੀਆ ਜਗ੍ਹਾ।
ਭੈਣੇ, ਤੁਸੀਂ ਇਹ ਦੱਸੋ ਵੀ ਇਹ ਕਿੱਥੇ ਨੌਕਰੀ ਕਰਦਾ ਸੀ ਵੀਰ?
ਇਹ ਅੰਬਾਲੇ ਦੇ ਵਿੱਚ Railway ਦੀ, ਮੇਰੇ ਪਾਪਾ ਦੀ ਨੌਕਰੀ ਸੀ, ਉਹ ਐਕਸਪਾਇਰ ਹੋ ਗਏ ਸੀਗੇ।
ਜੀ।
ਉਹਦੀ ਉਹਨਾਂ ਦੀ ਨੌਕਰੀ ਇਹਨੂੰ Railway 'ਚ ਮਿਲੀ ਸੀਗੀ।
ਅੱਛਾ, ਕਿੰਨੇ ਕਿੰਨੇ ਕੁ ਸਾਲ ਕਰੀ ਨੌਕਰੀ ਨੇ ਜੀ?
ਇਹਨੇ ਨੌਕਰੀ ਮਸਾਂ ਹੀ ਬੜੀ ਖਿੱਚ ਤਨ ਕੇ ਛੇ ਕੁ ਮਹੀਨੇ ਕੀਤੀ ਹੋਣੀ ਹੈ। ਉਹ ਪਹਿਲੇ ਚੰਡੀਗੜ੍ਹ ਮਿਲੀ ਸੀ, ਫਿਰ ਚੰਡੀਗੜ੍ਹੋਂ ਫਿਰ ਇਹਨੇ ਇਹ ਭੱਜਦਾ ਰਿਹਾ, ਕਦੀ ਇੱਧਰ ਕਦੀ ਉੱਧਰ, ਫਿਰ ਕਰ ਲਈ, ਭੱਜਦਾ ਰਿਹਾ।
ਠੀਕ ਹੈ ਜੀ।
ਇਸ ਤਰ੍ਹਾਂ ਕਰਦੇ ਕਰਦੇ ਇਹਨੇ ਫਿਰ ਇੱਕ ਸਾਲ ਭੱਜਿਆ ਰਿਹਾ, ਫਿਰ ਸਾਲ ਬਾਅਦ ਆਇਆ, ਫਿਰ ਇਹਨੂੰ ਅਸੀਂ ਨੌਕਰੀ ਦਵਾਈ, ਫਿਰ ਇਹਨੂੰ ਅੰਬਾਲੇ ਨੌਕਰੀ ਮਿਲੀ।
ਜੀ ਜੀ
ਹੁਣ ਇਹ ਅੰਬਾਲੇ ਨੌਕਰੀ ਕਰਦਾ ਸੀ। ਦੋ ਹਜ਼ਾਰ ਵੀਹ 'ਚ ਇਹਦਾ ਫੋਨ ਆਇਆ ਸੀਗਾ ਕਿ ਉਹ ਮੈਨੂੰ ਨੌਕਰੀ ਤੇ ਨਹੀਂ ਰੱਖਦੇ ਪਏ, ਮੈਂ ਜਾ ਰਿਹਾ।
ਜੀ।
ਮੈਂ ਇਹਨੂੰ ਹੈਲੋ ਹੈਲੋ ਕਰਦੀ ਰਹਿ ਗਈ, ਇਹਨੇ ਫੋਨ ਕੱਟਤਾ। ਉਸ ਤੋਂ ਬਾਅਦ ਅਸੀਂ ਇਹਨੂੰ ਲੱਭਦੇ ਰਹੇ ਇਹਨੂੰ।
ਮੁੜ ਕੇ ਨਹੀਂ ਕਦੇ ਮਿਲਿਆ। ਦੋ ਹਜ਼ਾਰ ਚੌਵੀ ਆ ਗਿਆ ਅੱਜ, ਚਾਰ ਸਾਲਾਂ ਬਾਅਦ ਅੱਜ ਤੁਹਾਡਾ ਮੇਲ ਹੋ ਰਿਹਾ।
ਦੋ ਹੀ ਚਾਰ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਸ਼ਿਵਮ।
ਸ਼ਿਵਮ। ਤੁਹਾਡਾ ਭੈਣੇ?
ਨੀਰੂ।
ਨੀਰੂ। ਤੁਹਾਡਾ ਜੀ?
ਦੀਪਕ ਕੁਮਾਰ।
ਦੀਪਕ। ਦੀਪਕ ਜੀ, ਤੁਸੀਂ ਕੀ ਲੱਗਦੇ ਹੋ?
ਫੁੱਫੜ।
ਫੁੱਫੜ। ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਮੋਹਿਤ।
ਮੋਹਿਤ। ਇਹ ਮੋਹਿਤ ਆ ਜੀ, ਦਿੱਲੀ ਤੋਂ ਰਹਿਣ ਵਾਲੇ ਨੇ ਜੀ। ਮੋਹਿਤ ਪਿਛਲੇ ਚਾਰ ਸਾਲਾਂ ਤੋਂ ਜਿਹੜਾ ਪਟਿਆਲੇ ਸ਼ਹਿਰ ਦੇ ਵਿੱਚ ਸੜਕਾਂ ਤੇ ਭੱਜਿਆ ਫਿਰਦਾ ਸੀ। ਅਸੀਂ ਤਾਂ ਇਹ ਹੈਰਾਨ ਆ ਵੀ ਸਾਨੂੰ ਕਿਸੇ ਨੇ ਕਿਉਂ ਨਹੀਂ ਕਦੇ ਇਤਲਾਹ ਦਿੱਤੀ। ਮੋਹਿਤ ਦੇ ਜਿਹੜੇ ਵਾਲ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ। ਮੋਹਿਤ, ਦਿਖਾਇਓ ਮਾੜਾ ਜਿਹਾ ਸੰਗਤ ਨੂੰ, ਇਦਾਂ ਕਰਕੇ ਦਿਖਾਇਓ, ਥੱਲੇ ਕਰਕੇ ਦਿਖਾਇਓ। ਇਹ ਸਾਰੇ ਜੁੜ ਚੁੱਕੇ ਨੇ ਕਿਉਂਕਿ ਕਦੇ ਇਸ਼ਨਾਨ ਨਹੀਂ ਕੀਤਾ ਜੀ। ਔਰ ਕ- ਇੱਧਰ ਨੂੰ ਮੂੰਹ ਕਰਿਓ ਮਾੜਾ, ਪਿੱਠ ਕਰਿਓ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਸੰਗਤਾਂ ਨੂੰ, ਜਿੱਥੇ ਤੁਹਾਨੂੰ ਕਦੇ ਐਸੇ ਇਨਸਾਨ, ਐਸੇ ਬੱਚੇ ਮਿਲਦੇ ਨੇ, ਉਹਨਾਂ ਨਾਲ ਜ਼ਰੂਰ ਦਸ ਮਿੰਟ ਬਿਤਾਇਆ ਕਰੋ। ਆਪ ਜੀ ਬਿਲਕੁਲ ਉਹਨਾਂ ਤੋਂ ਘਬਰਾਇਆ ਨਾ ਕਰੋ, ਡਰਿਆ ਨਾ ਕਰੋ, ਕਿਉਂਕਿ ਤੁਸੀਂ ਕਈ ਵਾਰੀ ਡਰ ਜਾਂਦੇ ਹੋ ਐਦਾਂ ਦੇ ਵੀਰਾਂ ਤੋਂ ਵੀ ਸਾਡੇ ਮਾਰਨ ਨਾ। ਇਹ ਮੋਹਿਤ Railway ਦੇ ਵਿੱਚ ਨੌਕਰੀ ਕਰਦਾ ਸੀ ਸਰਕਾਰੀ। ਭੈਣ ਨੇ ਤੁਹਾਨੂੰ ਆਪਣੀ ਜ਼ੁਬਾਨ ਚੋਂ ਦੱਸਿਆ ਇਹ ਕਿੱਦਾਂ ਸਾਡੇ ਤੱਕ ਪਹੁੰਚਦਾ। ਮੋਹਿਤ ਇਦਾਂ ਹੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚ ਜਿਹੜਾ ਭੱਜਿਆ ਫਿਰਦਾ ਸੀ ਔਰ ਪਟਿਆਲੇ ਕਿਤੇ ਇਹ ਦੁੱਖ ਨਿਵਾਰਨ ਸਾਹਿਬ ਸਾਡੇ ਗੁਰੂ ਘਰ ਆ, ਨੌਵੇਂ ਪਾਤਸ਼ਾਹ ਦੀ ਧਰਤੀ, ਉੱਥੇ ਕਿਤੇ ਇਹ ਵੀਰ ਪ੍ਰਸ਼ਾਦਾ ਛਕਦਾ ਹੋਊਗਾ। ਹੁਣ ਕਿੰਨੇ ਦਿਨਾਂ ਤੋਂ ਸੀਗਾ ਉੱਥੇ ਇਹ ਤਾਂ ਨਹੀਂ ਪਤਾ, ਮੋਹਿਤ ਨੂੰ ਪੁੱਛਾਂਗੇ। ਉਸ ਤੋਂ ਬਾਅਦ ਉੱਥੇ ਕਿਤੇ ਨੇ ਕਿਸੇ ਬੀਬੀ ਨੂੰ ਕੁਝ ਕਹਿਤਾ ਜਾਂ ਕਿਸੇ ਨੂੰ ਭੁਲੇਖਾ ਪੈ ਗਿਆ, ਉਹਨਾਂ ਨੇ ਫਿਰ ਇਹਨੂੰ ਮਾਰਨਾ ਸ਼ੁਰੂ ਕੀਤਾ। ਬਾਕੀ ਨਾ ਵੀਰ ਹੋਣੀ ਸਾਡੇ ਨਾਲ ਪਟਿਆਲੇ ਤੋਂ ਨੇ, ਸਾਡੇ ਨਾਲ ਬਹੁਤ ਪੁਰਾਣੇ ਸਾਡੇ ਲਿਹਾਜੀ ਨੇ, ਨਾਲ ਵੀਰ ਹੋਣੀ ਸਾਡੇ ਨਾਲ ਸੇਵਾ ਕਰਦੇ ਰਹੇ ਨੇ।
ਔਰ ਇਹਨਾਂ ਨੇ ਫਿਰ ਕਿੱਦਾਂ ਇਹਦਾ ਪਰਿਵਾਰ ਲੱਭਦੇ ਨੇ, ਕਿੱਦਾਂ ਘਰੇ ਗੱਲ ਹੁੰਦੀ ਆ। ਅਸੀਂ ਤੁਹਾਡੇ ਅੱਗੇ ਬੇਨਤੀ ਕਰਾਂਗੇ, ਤੁਹਾਡੇ ਆਲੇ ਦੁਆਲੇ ਪੰਜਾਬ 'ਚ ਜਿੱਥੇ ਵੀ ਤੁਹਾਨੂੰ ਕੋਈ ਕੋਈ ਐਸਾ ਬੱਚਾ, ਐਸਾ ਵੀਰ ਮਿਲਦਾ, ਤੁਸੀਂ ਉਹਨੂੰ ਬਿਠਾਓ, ਤੁਸੀਂ ਦਸ ਮਿੰਟ ਉਹਦੇ ਨਾਲ ਜ਼ਰੂਰ ਗੱਲ ਕਰੋ। ਸਾਡੀ ਇਹ ਹੱਥ ਜੋੜ ਬੇਨਤੀ ਆ, ਤੁਹਾਡੇ ਗੱਲ ਕਰਨ ਨਾਲ ਉਹਦਾ ਇੱਦਾਂ ਪਰਿਵਾਰ ਮਿਲ ਸਕਦਾ। ਅੱਜ ਭੈਣ ਦੇ ਹਿਰਦੇ ਤੋਂ ਪੁੱਛੋ ਤੁਸੀਂ, ਅੱਜ ਚਾਰ ਸਾਲ ਬਾਅਦ ਭਰਾ ਮਿਲਿਆ ਜਿਹੜਾ ਸਰਕਾਰੀ ਨੌਕਰੀ ਕਰਦਾ ਸੀ। ਔਰ ਇਹਦੇ ਨਾਲ ਵੀ ਅਸੀਂ ਗੱਲ ਕਰਵਾਵਾਂਗੇ। ਕਹਿੰਦਾ ਵੀ ਮੇਰਾ ਨੌਕਰੀ ਤੇ ਦਿਲ ਜਾ ਨਹੀਂ ਲੱਗਦਾ ਸੀ, ਕੁਛ ਨੇ ਇਦਾਂ ਕਿਹਾ ਸੀ। ਤੁਹਾਨੂੰ ਗੱਲ ਕਰਵਾਵਾਂਗੇ, ਪਰ ਪਹਿਲਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਇਹਦਾ ਪਰਿਵਾਰ ਕਿੱਦਾਂ ਲੱਭਦਾ। ਵੀਰੇ, ਤੁਹਾਨੂੰ ਕਿੱਥੇ ਮਿਲਦਾ, ਕਦੋਂ ਮਿਲਦਾ ਹੈ?
ਸਾਨੂੰ ਭਾਜੀ ਇਹ ਅਸੀਂ ਨਾ ਰੋਜ਼ ਦੁਖਨਿਵਾਰਨ ਸਾਹਿਬ ਸੱਤ ਤੋਂ ਨੌਂ ਵਜੇ ਤੱਕ ਸੇਵਾ ਕਰਦੇ ਹਾਂ ਜੀ।
ਅੱਛਾ ਜੀ।
ਲੰਗਰ ਹਾਲ 'ਚ ਇਹ ਰੋਜ਼ ਆਉਂਦਾ ਸੀ। ਰੋਜ਼ ਮੈਂ ਇਹਦੀ ਦਾੜੀ ਕੇ ਵੇਖ ਕੇ ਮੈਂ ਕਹਿੰਦਾ ਸੀ ਇਹ ਹੈਗਾ ਤਾਂ ਮੁੰਡਾ ਵੀ ਲੱਗਦਾ ਤਾਂ ਕੋਈ ਤਕੜੇ ਘਰੋਂ। ਮੈਂ ਰੋਜ਼ ਰੋਕਦਾ ਸੀ ਇਹਨੂੰ, ਮੈਂ ਕਿਹਾ ਤੂੰ ਕਿੱਥੋਂ ਦਾ, ਕਿਵੇਂ ਆ।
ਜੀ ਜੀ,
ਫਿਰ ਇੱਕ ਦਿਨ ਇਹ ਦਾਰੂ ਪੀ ਕੇ ਆਇਆ।
ਠੀਕ ਹੈ ਜੀ।
ਫਿਰ ਉਦਣ ਮੈਂ ਇਹਦੇ ਦੋ ਤਿੰਨ ਲਾਈਆਂ, ਮੈਂ ਕਿਹਾ ਦਾਰੂ ਨਹੀਂ ਪੀ ਕੇ ਆਉਣੀ।
ਹੂੰ
ਕਹਿੰਦਾ ਨਹੀਂ ਪੀ ਕੇ ਆਉਂਦਾ, ਫਿਰ ਪੀ ਕੇ ਨਹੀਂ ਆਇਆ।
ਹੂੰ
ਫਿਰ ਉਦਣ ਇਹ ਦੋ ਤਿੰਨਾਂ ਦਿਨਾਂ ਦੀ ਗੱਲ ਇਹ ਨਾ, ਇਹ ਉੱਥੇ ਬੈਠਾ ਸੀ ਲੰਗਰ ਹਾਲ 'ਚ, ਕੋਈ ਨਾਲ ਬੀਬੀ ਆ ਕੇ ਬਹਿ ਗਈ।
ਠੀਕ ਹੈ ਜੀ।
ਉਹ ਬੀਬੀ ਨੂੰ ਕਿਤੇ ਉਹ ਬੀਬੀ ਇਹਨੂੰ ਕਹਿੰਦੀ ਪਰਾਂ ਹੋ ਕੇ ਬਹਿ, ਜਿਵੇਂ ਇਹਦੇ ਵਾਲ ਦੇਖ ਕੇ ਕਹਿੰਦੀ ਪਰਾਂ ਹੋ ਕੇ ਬੈਠ।
ਹੂੰ
ਇਹਨੇ ਅੱਗੋਂ ਪਤਾ ਨਹੀਂ ਕਹਿਤਾ ਉਹਨੂੰ ਵੀ ਮੈਂ ਤੇਰੇ ਕੱਪੜੇ ਲਾਹ ਕੇ ਮਾਰਾਂਗਾ ਤੈਨੂੰ, ਜਿਵੇਂ ਇਹਦੀ ਸੋਚ ਹੋਏਗੀ।
ਓਕੇ।
ਤੇ ਉਹ ਅਸੀਂ ਫਿਰ ਉਹਨਾਂ ਸੰਗਤ ਨੇ, ਉਹਨੇ ਬੀਬੀ ਨੇ ਸਾਨੂੰ ਕਹਿਤਾ, ਉਹ ਮੁੰਡਿਆਂ ਨੇ ਇਕੱਠੇ ਹੋ ਕੇ ਇਹਦੇ ਫੇਰ ਇਹਨੂੰ ਕੁੱਟਿਆ, ਫਿਰ ਇਹਨੂੰ ਮੈਨੇਜਰ ਕੋਲ ਲੈ ਗਏ।
ਕੁੱਟਿਆ।
ਫਿਰ ਮੈਨੇਜਰ ਸਾਹਿਬ ਨੂੰ ਮੈਂ ਕਿਹਾ ਜੀ ਦੋ ਮਿੰਟ, ਮੈਨੇਜਰ ਸਾਹਿਬ ਦੇ ਆਪ ਤਾਂ ਚਲੇ ਗਏ ਸੀ, ਨਾਲ ਉੱਥੇ ਸੇਵਾਦਾਰ ਸੀ। ਉਹਨਾਂ ਨੂੰ ਮੈਂ ਕਿਹਾ ਤੁਸੀਂ ਇੰਝ ਕਰੋ, ਚਲੋ ਰਹਿਣ ਦਿਓ, ਕੁੱਟ ਲਿਆ ਬਹੁਤ ਇਹਨੂੰ, ਮੈਨੂੰ ਦਿਓ, ਮੈਂ ਇਹਨੂੰ ਪੁੱਛਾਂ ਚੰਗੀ ਤਰ੍ਹਾਂ ਵੀ ਕਿੱਥੋਂ ਦਾ।
ਹੂੰ
ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਦੱਸ ਮੈਨੂੰ ਕਿੱਥੋਂ ਆਇਆ, ਤੂੰ ਕੀ ਕਰਦਾ? ਫਿਰ ਇਹ ਮੈਨੂੰ ਕਹਿੰਦਾ ਵੀ ਆ ਮੇਰੇ ਮੇਰੇ ਜੀਜਾ ਜੀ ਦਾ ਨੰਬਰ ਏ।
ਹੂੰ
ਮੈਂ ਨੰਬਰ ਉਸੇ ਟਾਈਮ ਮਿਲਾਇਆ, ਮੈਂ ਗੱਲ ਕੀਤੀ, ਮੈਂ ਕਿਹਾ ਜੀ ਇਹ ਫਿਰ ਇਹਨਾਂ ਨੇ ਭੈਣ ਜੀ ਨੇ ਚੱਕਿਆ ਵੀ ਹਾਂ ਵੀ, ਮੈਂ ਕਿਹਾ ਜੀ ਤੁਹਾਡਾ ਨਾ ਨੰਬਰ ਦਿੱਤਾ ਕਿਸੇ ਮੁੰਡੇ ਨੇ, ਉਹਦੇ ਕੁੱਟ ਪੈ ਰਹੀ, ਉਹਦੇ ਜੜਾਵਾਂ ਵੱਜੀਆਂ ਪਈਆਂ ਸਿਰ 'ਚ।
ਗੱਲ ਹੋਈ। ਹੂੰ ਹੂੰ
ਪਹਿਲਾਂ ਤਾਂ ਇਹ ਕਹਿੰਦੇ ਸਾਡਾ ਤਾਂ ਨੰਬਰ ਹੈ ਨਹੀਂ, ਵੀ ਸਾਡਾ ਐਵੇਂ ਤਾਂ ਕੋਈ ਇਹ ਗੱਲ ਹੈ ਨਹੀਂ, ਜਿਵੇਂ ਬੰਦੇ ਸੋਚ ਇੱਕੋ ਦਮ ਹੁੰਦੀ ਨਹੀਂ।
ਹੂੰ ਹੂੰ
ਫਿਰ ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਫੋਟੋ ਭੇਜਦਾ ਵਾਂ, ਨਾਂ ਤੁਹਾਡਾ ਹੀ ਲੈ ਰਿਹਾ, ਤੁਹਾਡਾ ਹੀ ਨਾਂ ਲੈਂਦਾ ਜੀ ਉਹ।
ਵੀ ਫਿਰ
ਫਿਰ ਮੈਂ ਉਹਨਾਂ ਨੂੰ ਫੋਟੋ ਭੇਜੀ ਇਹਦੀ, ਨਾਲ ਦੀ ਨਾਲ ਇਹਨਾਂ ਨੇ ਪਛਾਣ ਲਿਆ, ਕਹਿੰਦੇ ਇਹ ਤਾਂ ਸਾਡਾ ਮੁੰਡਾ ਵੀ ਇਹ ਚਾਰ ਸਾਲ ਹੋ ਗਏ ਨੇ ਇਹਨੂੰ ਘਰੋਂ ਆਏ ਨੂੰ। ਫਿਰ ਇਹਨਾਂ ਨੂੰ ਮੈਂ ਰੋਜ਼ ਵੀਡੀਓ ਕਾਲ 'ਤੇ ਰੋਜ਼ ਵਿਖਾਉਂਦਾ ਸੀ ਉੱਥੇ ਵੀ, ਜਿਵੇਂ ਦੋ ਤਿੰਨ ਦਿਨ ਇਹ ਕਹਿੰਦੇ ਅਸੀਂ ਸਾਨੂੰ ਲੱਗ ਜਾਣਗੇ, ਅਸੀਂ ਆ ਕੇ ਲੈ ਜਾਵਾਂਗੇ। ਮੈਂ ਕਿਹਾ ਠੀਕ ਹੈ ਕੋਈ ਨਹੀਂ। ਮੈਂ ਜਿਵੇਂ ਕੱਲ੍ਹ ਵੀ ਇਹਨਾਂ ਨੂੰ ਵੀਡੀਓ ਕਾਲ 'ਤੇ ਇਹਦੇ ਨਾਲ ਗੱਲਾਂ ਕੀਤੀਆਂ, ਫਿਰ ਮੈਂ ਆਖਿਆ ਮੈਂ ਤੁਹਾਨੂੰ ਦੱਸਦਾ ਨਹੀਂ ਵੀ ਮੈਂ ਤੁਹਾਨੂੰ ਸੁਣਾ ਰਿਹਾ ਵਾਂ, ਫਿਰ ਜੇ ਇਹਨੂੰ ਮੈਂ ਦੱਸਤਾ ਵੀ ਤੇਰੇ ਰਿਸ਼ਤੇਦਾਰ ਆਉਣਗੇ ਭੱਜੇਗਾ। ਫਿਰ ਮੈਂ ਇਹਨੂੰ ਦੋ ਤਿੰਨ ਦਿਨ ਇਹਨਾਂ ਨੂੰ ਵੀਡੀਓ ਕਾਲ 'ਤੇ ਇਹਨਾਂ ਦੀ ਗੱਲਾਂ ਸੁਣਾਈਆਂ। ਫਿਰ ਇਹਨਾਂ ਨੂੰ ਮੈਂ ਕਿਹਾ ਤੁਸੀਂ ਐਤਵਾਰ ਆ ਜਾਓ।
ਇਹ ਫਿਰ ਉੱਥੇ ਹੀ ਬੈਠੇ ਹੀ ਉੱਥੇ ਹੀ ਰਹਿੰਦਾ ਸੀ?
ਨਹੀਂ ਜੀ, ਪ੍ਰਸ਼ਾਦਾ ਛਕਣ ਆਉਂਦਾ ਅੱਠ ਵਜੇ ਸਹੀ।
ਫਿਰ ਪੈਂਦਾ ਕਿੱਥੇ ਸੀ?
ਬਹਿੰਦਾ ਤਾਂ ਕਦੀ Railway ਸਟੇਸ਼ਨ ਤੇ, ਕਦੀ ਬੱਸ ਸਟੈਂਡ ਤੇ, ਕਦੀ ਕਿਤੇ, ਕਦੀ ਕਦੀ ਗੁਰੂ ਘਰ ਹੀ ਫਿਰ ਆਉਂਦਾ
ਸਟੇਸ਼ਨ 'ਤੇ, ਕਦੇ ਬੱਸ ਸਟੈਂਡ 'ਤੇ, ਕਦੇ ਕਿਤੇ। ਹਾਂਜੀ,
ਫਿਰ ਤੁਹਾਨੂੰ ਕਲੀਅਰ ਹੁੰਦਾ ਫਿਰ ਇਹ ਮਤਲਬ ਜਦੋਂ ਆਉਂਦੇ ਨੇ।
ਸਾਨੂੰ। ਹਾਂਜੀ, ਫਿਰ ਸਾਨੂੰ ਇਹ ਜਦੋਂ ਅੱਠ ਵਜੇ ਇਹਨੂੰ ਇਹਨੂੰ ਇਹਨਾਂ ਨੂੰ ਕਿਹਾ ਵੀ ਤੁਸੀਂ ਅੱਠ ਵਜੇ ਸਹੀ ਆਇਓ, ਸੱਤ ਵਜੇ ਅਸੀਂ ਆ ਜਾਂਦੇ ਹਾਂ, ਅੱਠ ਵਜੇ ਤੱਕ ਇਹ ਪੱਕਾ ਹੀ ਆਉਂਦਾ ਹੀ ਆਉਂਦਾ। ਫਿਰ ਇਹਨੂੰ ਮੈਂ ਕੱਲ੍ਹ ਕਹਿ ਤਾ, ਮੈਂ ਕਿਹਾ ਤੂੰ ਕੱਲ੍ਹ ਨੂੰ ਮੈਨੂੰ ਮਿਲੀ, ਮੈਂ ਤੈਨੂੰ ਸੂਟ ਲੈ ਕੇ ਦਾਂਗਾ ਤੇ ਇੱਕ ਤੈਨੂੰ ਮੈਂ ਹੋਰ ਸਮਾਨ ਦਾਂਗਾ।
ਹੂੰ ਫਿਰ ਇਹ ਆ ਗਿਆ।
ਹਾਂ, ਫਿਰ ਇਹ ਕਹਿੰਦਾ ਮੈਂ ਤੈਨੂੰ ਅੱਠ ਵਜੇ ਪੱਕਾ ਮਿਲਾਂਗਾ। ਫਿਰ ਇਹ ਆ ਗਿਆ ਸੀ ਪੌਣੇ ਇੱਕ, ਸਾਢੇ ਕੁ ਸੱਤ, ਪੌਣੇ ਇੱਕ ਅੱਠ ਵਜੇ ਆ,
ਪੌਣੇ ਅੱਠ ਵਜੇ ਆ ਗਏ।
ਅੱਛਾ, ਹੁਣ ਮੈਂ ਪੁੱਛਦਾ, ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਉੱਥੇ ਅੰਬਾਲੇ ਨੌਕਰੀ ਕਰਦੇ ਸੀ Railway 'ਚ, ਸਰਕਾਰੀ ਕਰਦੇ ਸੀ?
ਪੌਣੇ ਅੱਠ ਵਜੇ ਆ।
ਹਾਂਜੀ।
ਉੱਥੇ ਤੁਸੀਂ ਕਿਉਂ ਨਹੀਂ ਫਿਰ ਨੌਕਰੀ ਕਿਉਂ ਨਹੀਂ ਕੀਤੀ?
ਮੇਰੇ ਕੋਲੋਂ ਹੁੰਦੀ ਨਹੀਂ ਸੀ।
ਕੀ ਕਾਰਨ?
ਮਤਲਬ ਸਰੀਰ ਦਰਦ ਹੋ ਜਾਂਦਾ ਸੀ।
ਓਕੇ, ਫਿਰ ਤੁਸੀਂ ਘਰੇ ਕਿਉਂ ਨਹੀਂ ਦੱਸਿਆ, ਭੈਣ ਨੂੰ ਕਿਉਂ ਨਹੀਂ ਦੱਸਿਆ ਵੀ ਮੈਂ ਨੌਕਰੀ ਨਹੀਂ ਕਰਨੀ?
ਮੈਂ ਜੀ ਦੱਸਿਆ ਸੀ ਫੋਨ ਕਰਕੇ ਅਤੇ ਉਹਨਾਂ ਨੇ ਕਿਹਾ ਸੀ ਕਿ ਜਿਵੇਂ ਹੁੰਦੀ ਹੈ ਹੁਣ ਫਿਲਹਾਲ ਕਰੋ।
ਨਹੀਂ, ਤੁਹਾਨੂੰ ਦੇਖੋ ਨੌਕਰੀ ਲਈ ਸਾਡਾ ਸਾਰਾ ਯੂਥ ਤਰਸ ਰਿਹਾ, ਤੁਹਾਨੂੰ ਨੌਕਰੀ ਮਿਲ ਗਈ, ਨੌਕਰੀ ਛੱਡਣ ਦੀ ਕੀ ਲੋੜ ਸੀ?
ਮੈਂ ਜਿਨ੍ਹਾਂ ਨੂੰ ਦੱਸਿਆ ਸੀ। ਕੰਮ ਨਹੀਂ ਹੁੰਦਾ ਮੇਰੇ ਕੋਲੋਂ।
ਅੱਛਾ ਭੈਣੇ, ਇਹ ਦਿਮਾਗੀ ਪ੍ਰੋਬਲਮ ਪਹਿਲਾਂ ਤਾਂ ਨਹੀਂ ਸੀਗੀ ਕੋਈ?
ਮਤਲਬ ਕਦੀ ਅਟੈਕ ਜਿਹਾ ਹੋ ਜਾਂਦਾ, ਕਦੀ ਢਿੱਡ ਜਿਹਾ ਪੀੜ ਕਰਨ ਲੱਗ ਜਾਂਦਾ।
ਤੁਸੀਂ ਕਿੰਨਾ ਪੜ੍ਹੇ ਵੀ ਹੋ?
ਬੀ ਕੌਮ ਤੱਕ।
ਬੀ ਕੌਮ ਕੀਤੀ ਵੀ ਆ ਆਪ ਜੀ, ਦੇਖੋ ਤੁਸੀਂ।
ਨਹੀਂ, ਬਾਰ੍ਹਵੀਂ ਪਾਸ ਹੈ, ਬੀ ਕੌਮ ਨਹੀਂ ਕੀਤੀ।
ਓਕੇ, ਬਾਰ੍ਹਵੀਂ ਪਾਸ।
ਮਤਲਬ ਉਹ ਛੱਡਤੀ ਸੀ।
ਓਕੇ, ਐਡਮਿਸ਼ਨ ਕਰਾਈ ਹੋ ਸਕਦੀ ਹੈ ਜੀ। ਚਲੋ ਬਾਰ੍ਹਵੀਂ ਲਾ ਲਓ, ਬਾਰ੍ਹਵੀਂ ਠੀਕ ਆ, ਮਤਲਬ ਪੂਰੀ ਅਕਲ ਹੈਗੀ ਆ ਜੀ ਕਿੱਦਾਂ ਸਮਾਜ 'ਚ ਵਿਚਰਨਾ। ਤੁਸੀਂ ਦੇਖੋ ਤੁਹਾਡੀ ਅਸੀਂ ਸਾਡੀ ਫੇਰ ਵੀਡੀਓ ਦਾ ਮਕਸਦ ਪਤਾ ਕੀ ਆ ਜੀ? ਇੱਕ ਤਾਂ ਅਸੀਂ ਇਸ ਵੀਰੇ ਦਾ ਇਲਾਜ ਸ਼ੁਰੂ ਕਰਨ ਲੱਗੇ ਹਾਂ। ਇਸ ਵਕਤ ਅਸੀਂ APNA FARZ SEWA SOCIETY ਦੇ ਵਿੱਚ ਜਿਹੜੇ ਖੜੇ ਆ, ਮੈਂ ਕਹੂੰਗਾ ਕੈਮਰਾ ਵਾਲੇ ਵੀਰਾਂ ਨੂੰ ਥੋੜ੍ਹਾ ਜਿਹਾ ਧਿਆਨ ਇੱਧਰ ਰੱਖਿਆ ਜਾਵੇ। ਔਰ ਇੱਕ ਤਾਂ ਅਸੀਂ ਵੀਰ ਦਾ ਇਹਦਾ ਇਲਾਜ ਸ਼ੁਰੂ ਕਰਨ ਲੱਗੇ ਹਾਂ ਲਚਕਾਣੀ ਪਿੰਡ ਦੇ ਵਿੱਚ, APNA FARZ SEWA SOCIETY ਦੇ ਵਿੱਚ, ਤਾਂ ਜੋ ਇਹ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਜਾਵੇ। ਦੂਜੀ ਗੱਲ, ਇਸ ਵੀਡੀਓ ਤੋਂ ਸਿੱਖਿਆ ਲੈ ਲੈਣੀ ਚਾਹੀਦੀ ਆ। ਤੁਸੀਂ ਅੱਜ ਤੁਹਾਡੇ ਆਲੇ ਦੁਆਲੇ ਭਲਾ ਕਰ ਸਕਦੇ ਹੋ। ਦੇਖੋ, ਤੁਸੀਂ ਹਰ ਰੋਜ਼ ਦਿਨ ਦੇ ਵਿੱਚ ਆਪਣੇ ਬੱਚਿਆਂ ਲਈ, ਆਪਣੇ ਮਾਂ-ਬਾਪਾਂ ਲਈ, ਆਪਣੇ ਖੇਤੀਬਾੜੀ ਦੇ ਕੰਮਾਂ ਲਈ ਨਿਕਲਦੇ ਹੋ, ਆਪਣੀ ਨੌਕਰੀ ਲਈ ਨਿਕ- ਨਿਕਲਦੇ ਹੋ, ਪਰ ਤੁਸੀਂ ਇੱਕ ਦਿਨ ਹਫ਼ਤੇ 'ਚ ਐਸਾ ਦੇਖੋ, ਚਾਹੇ ਉਹ ਸੰਡੇ ਦਾ ਦਿਨ ਲੈ ਲਓ, ਵੀ ਜਿਹੜਾ ਤੁਸੀਂ ਇਦਾਂ ਦੇ ਵੀਰਾਂ ਦੇ ਨਾਮ ਕਰਨਾ। ਤੁਹਾਡੇ ਆਲੇ ਦੁਆਲੇ ਇਦਾਂ ਦੇ ਵੀਰ ਬੈਠੇ ਨੇ, ਉਹਨਾਂ ਦੀਆਂ ਵੀਡੀਓ ਬਣਾ ਕੇ ਸਾਨੂੰ ਵੀ ਭੇਜੋ ਔਰ ਉਹਨਾਂ ਨਾਲ ਗੱਲਬਾਤ ਕਰੋ। ਤੁਸੀਂ ਉਹਨਾਂ ਨੂੰ ਪੁੱਛੋ ਵੀ ਤੇ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਕਿਹੜੀ ਤਹਿਸੀਲ ਆ, ਉਹ ਸਾਨੂੰ ਵੀ ਭੇਜੋ, ਅਸੀਂ ਉਹਨਾਂ ਦਾ ਘਰ ਲੱਭਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਘਰ ਲੱਭੂਗਾ ਫਿਰ ਆਪਾਂ ਇਦਾਂ ਪਰਿਵਾਰ ਦੇ ਹਵਾਲੇ ਕਰਾਂਗੇ। ਅਸਲ ਤੁਸੀਂ ਇਹਨਾਂ ਦੇ ਹਿਰਦੇ ਤੋਂ ਪੁੱਛ ਕੇ ਦੇਖੋ, ਭੈਣ ਦੇ ਤੋਂ, ਵੀ ਭੈਣਾਂ ਤਰਸਦੀਆਂ ਨੇ ਭਰਾਵਾਂ ਨੂੰ। ਅੱਜ ਚਾਰ ਸਾਲਾਂ ਬਾਅਦ ਪਤਾ ਲੱਗਿਆ ਵੀ ਭਰਾ ਹੈਗਾ ਕਿੱਥੇ ਆ। ਕਈ ਵਾਰੀ ਪਰਿਵਾਰਾਂ ਨੂੰ ਲੱਗਦਾ ਵੀ ਸਾਡਾ ਬੰਦਾ ਨਹੀਂ ਮੁੜੂਗਾ, ਜਾਂ ਸਾਡਾ ਬੰਦਾ ਨਹੀਂ ਹੋਣਾ, ਕਿਸੇ ਨੇ ਮਾਰਤਾ ਹੋਊਗਾ, ਜਾਂ ਕਿਤੇ ਫਸ ਗਿਆ ਹੋਊਗਾ, ਕਿਤੇ ਜੇਲ੍ਹ 'ਚ ਫਸ ਗਿਆ ਹੋਣਾ। ਬਹੁਤ ਸਾਡੀਆਂ ਮਾਵਾਂ ਪੰਜਾਬ ਦੀਆਂ ਵੇਟ ਕਰ ਰਹੀਆਂ ਨੇ ਆਪਦੇ ਪੁੱਤਾਂ ਦੀ। ਪਰ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਨੌਜਵਾਨਾਂ ਦਾ ਔਰ ਸ਼ੁਕਰਾਨਾ ਕਰਦੇ ਹਾਂ ਗੁਰੂ ਸਾਹਿਬ ਜੀ ਦਾ, ਕਿਉਂਕਿ ਨੌਵੇਂ ਪਾਤਸ਼ਾਹ ਨੇ ਇਹਨੂੰ ਆਪਣੀ ਧਰਤੀ ਤੇ ਰੱਖਿਆ ਔਰ ਨੌਵੇਂ ਪਾਤਸ਼ਾਹ ਦੀ ਇਹ ਸੇਵਾਦਾਰ ਨੇ। ਦੁੱਖਨਿਵਾਰਨ ਸਾਹਿਬ ਗੁਰੂ ਘਰ ਦੇ ਵਿੱਚ ਲੰਗਰ ਹਾਲ ਦੇ ਵਿੱਚ ਸੇਵਾ ਵੀਰ ਕਰਦੇ ਨੇ। ਅਸੀਂ ਵੀ ਉੱਥੇ ਪੰਜ ਸੱਤ ਸਾਲ ਸੇਵਾ ਗੁਰੂ ਮਹਾਰਾਜ ਨੇ ਸਾਡੇ ਤੋਂ ਵੀ ਲੈਤੀ। ਇਹ ਵੀਰ ਹੋਣੀ ਸਾਡੇ ਨਾਲ ਇਕੱਠੀ ਸੇਵਾ ਕਰਦੇ ਸੀ। ਔਰ ਤੁਸੀਂ ਦੇਖੋ ਕਿੱਦਾਂ ਇਹਨਾਂ ਦਾ ਘਰ ਮਿਲਦਾ। ਭੈਣੇ, ਜਦੋਂ ਤੁਹਾਨੂੰ ਮਤਲਬ ਫੋਨ ਗਿਆ, ਤੁਹਾਨੂੰ ਖੁਸ਼ੀ ਹੋਈ ਪੂਰੀ?
ਹਾਂਜੀ, ਪਰ ਪਹਿਲੇ ਤੇ ਸਾਡੇ ਆ- ਇਹਨਾਂ ਨੇ ਫੋਨ ਕੀਤਾ ਤੇ
ਵਿਸ਼ਵਾਸ ਹੀ ਨਹੀਂ ਹੋਇਆ।
ਵਿਸ਼ਵਾਸ।
ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਚਾਰ ਸਾਲ ਹੋ ਗਏ ਸੀ, ਕਰੋਨਾ ਦੀ ਲਹਿਰ ਵੀ ਆਈ ਵਿੱਚ, ਕਿੰਨੇ ਲੋਕੀ ਮਰੇ ਆ। ਮੈਨੂੰ ਲੱਗਦਾ ਸੀ ਪਤਾ ਨਹੀਂ ਕਿਤੇ ਰੋਡ ਤੇ ਕੁਝ ਹੋ ਨਾ ਗਿਆ ਹੋਵੇ, ਕਿਤੇ ਮਰ ਨਾ ਗਿਆ ਹੋਵੇ ਜਾਂ ਕਿਸੇ ਨੇ ਮਾਰਤਾ ਹੋਏਗਾ ਜਾਂ ਕੁਛ।
ਹਾਲੇ ਡੇਢ ਮਹੀਨੇ ਪਹਿਲੇ ਗੱਲ ਕਰ ਰਹੇ ਸੀ, ਜਦੋਂ ਇਹਦਾ ਦਿਓਰ ਗੁਜ਼ਰਿਆ ਤਾਂ ਹੀ ਗੱਲ ਕਰ ਰਹੇ ਸੀ।
ਪਰ ਨਹੀਂ, ਫਿਰ ਜਦੋਂ ਇਹਨਾਂ ਨੇ ਫੋਟੋ ਭੇਜੀ, ਮੈਂ ਇਹਨਾਂ ਦੇ ਵੀਰ ਜੀ ਦਾ ਬੜਾ ਸ਼ੁਕਰੀਆਨਾ ਕਰਦੀ ਹਾਂ, ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੈ, ਤੇ ਫਿਰ ਮੈਂ ਸੋਚਿਆ, ਫਿਰ ਇਹਨਾਂ ਨੇ ਜਿਵੇਂ ਹੀ ਫੋਨ ਕੀਤਾ ਉਹਨਾਂ ਨੇ ਫੋਟੋਆਂ ਭੇਜਤੀਆਂ ਕਿ ਇਹ, ਫਿਰ ਮੈਂ ਇਹਨੂੰ
ਬਹੁਤ।
ਜੀ
ਪਹਿਚਾਣ ਲਿਆ ਕਿ ਇਹੀ ਹੀ ਹੈ। ਤੇ ਮੈਂ ਕਿਹਾ ਕਿ ਅਸੀਂ ਇੱਕਦਮ ਨਹੀਂ ਆ ਸਕਦੇ ਕਿਉਂਕਿ ਅਸੀਂ ਬੜੀ ਦੂਰ ਬੈਠੇ, ਮੇਰੇ ਛੋਟੇ ਛੋਟੇ ਬੱਚੇ ਆ, ਮੈਂ ਉਹਨਾਂ ਨੂੰ ਘਰ ਛੱਡ ਕੇ ਆਈ ਹਾਂ।
ਹਾਂ।
ਜੀ ਜੀ ਭੈਣੇ।
ਮੈਂ ਕਿਹਾ ਇੱਕਦਮ ਨਹੀਂ ਆ ਸਕਦੇ ਤੇ ਤੁਸੀਂ ਵੇਟ।
ਅੱਛਾ ਭੈਣੇ, ਤੁਸੀਂ ਸੰਸਥਾ ਨੂੰ ਪਹਿਲਾਂ ਜਾਣਦੇ ਸੀ ਦਿੱਲੀ ਤੋਂ?
ਹਾਂਜੀ, ਮੇਰਾ ਦਿਓਰ ਸੀਗਾ ਤੇ ਉਹ ਵੀ ਥੋੜਾ ਨਸ਼ੇ ਨੁਸ਼ਿਆਂ 'ਚ ਪੈ ਗਿਆ ਸੀ।
ਜੀ
ਉਹਨੂੰ ਪਤਾ ਨਹੀਂ ਕਿਸ ਨੇ ਦੱਸਿਆ ਸੀ, ਤੇ ਉਹ ਟੀ ਵੀ 'ਚ ਨਾ ਘਰ ਦੇ ਵਿੱਚ ਲਗਾ ਕੇ ਨਾ ਦੇਖਦੇ ਹੁੰਦੇ ਸੀ।
ਜੀ ਜੀ ਜੀ
ਉਹ ਜਿਵੇਂ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਤੇ ਉਹ ਪਿੰਡਾਂ 'ਚ ਜਿਵੇਂ ਲੋਕਾਂ ਨੇ ਰੱਖੇ ਹੁੰਦੇ ਦਸ ਦਸ ਬਾਰਾਂ ਬਾਰਾਂ ਸਾਲ ਦੇ।
ਜੀ ਜੀ ਬਿਲਕੁਲ, ਆਪਣੀ ਸਾਡੀਆਂ ਵੀਡੀਓ ਨੇ। ਹਾਂਜੀ ਭੈਣੇ, ਬਿਲਕੁਲ।
ਹਾਂ, ਉਹ ਮੈਂ ਇੱਕ ਦਿਨ ਇਸ ਤਰ੍ਹਾਂ ਹੀ ਸਫਾਈ ਕਰਦੀ ਕਰਦੀ ਵੇਖ ਰਹੀ ਸੀ ਕਿ ਇਹ, ਮੈਂ ਉਹਨੂੰ ਕਿਹਾ ਮੋਨੂ ਕਿ ਤੂੰ ਇਹ ਵੇਖਦਾ ਕਿਵੇਂ ਐਵੇਂ ਤੇ ਸਾਡੇ ਸੋਨੂ ਨੂੰ ਵੀ ਤੇ ਨਹੀਂ ਕਿਸੇ ਨੇ ਰੱਖ ਲਿਆ, ਕਿ ਕਿਆ ਪਤਾ ਕਿਸੇ ਨੇ ਨੌਕਰ ਬਣਾਇਆ ਹੋਏਗਾ, ਕੋਈ ਦੱਸਦਾ ਨਾ ਹੋਵੇ ਜਾਂ ਕੁਛ।
ਜੀ ਜੀ ਜੀ
ਉਹ ਕਹਿੰਦਾ ਕੋਈ ਨਹੀਂ, ਮੈਂ ਵੇਖਣਾ ਵਾ, ਜੇ ਮੈਨੂੰ ਕਿਤੇ ਦਿਖੇਗਾ ਨਾ ਤਾਂ ਮੈਂ ਤੁਹਾਨੂੰ ਦੱਸਾਂਗਾ।
ਜੀ
ਤੇ ਉਹ ਖੁਦ ਵੀ ਚਾਹੁੰਦਾ ਸੀ ਵੀ, ਉਹ ਕਹਿੰਦਾ ਸੀ ਘਰੇ ਦੱਸਦਾ ਸੀ ਵੀ ਉੱਥੇ ਨਾ ਸੰਸਥਾ ਏ, ਮੈਂ ਉੱਥੇ ਦਵਾਈ ਖਾ ਕੇ ਆਵਾਂਗਾ, ਮੈਂ ਵੀ ਠੀਕ ਹੋਵਾਂਗਾ।
ਜੀ ਜੀ ਜੀ
ਪਰ ਉਹਦੀ ਹੋਈ ਨਹੀਂ ਮੰਜੀ।
ਡੈਥ ਹੋ ਗਈ ਨਾ ਉਹਦੀ ਡੈਥ ਹੋ ਗਈ।
ਹਾਂਜੀ, ਉਹਨਾਂ ਦੀ ਡੈਥ ਹੋ ਗਈ।
ਚਲੋ ਗੁਰੂ ਸਾਹਿਬ ਕਿਰਪਾ ਕਰਨ। ਮਤਲਬ ਖੁਸ਼ੀ ਆ, ਪਹਿਲਾਂ ਤਾਂ ਧੰਨਵਾਦ ਇਹਨਾਂ ਨੌਜਵਾਨਾਂ ਦਾ। ਦੂਜੀ ਗੱਲ ਵੀਰੇ, ਮੈਨੂੰ ਇਹ ਦੱਸੋ, ਇਹ ਪ੍ਰੋਬਲਮ ਦਿਮਾਗੀ ਕਿਸੇ ਨੂੰ ਨਹੀਂ ਹੈਗੀ ਘਰੇ ਆਪਣੇ, ਹਨਾ? ਪਹਿਲਾਂ ਤਾਂ ਨਹੀਂ ਹੈਗੀ ਭੈਣੇ ਕਿਸੇ ਨੂੰ ਪ੍ਰੋਬਲਮ ਦਿਮਾਗ ਨਾਲ? ਫਿਰ ਇਹਨੂੰ ਕੀ ਐਸਾ ਹੋਇਆ, ਕੀ ਕਾਰਨ ਹੋਇਆ ਨੌਕਰੀ ਤੋਂ?
ਇਸ ਤਰ੍ਹਾਂ ਕਿ ਮੇਰੇ ਡੈਡੀ, ਮੰਮੀ ਡੈਡੀ ਦੀ ਡੈਥ ਹੋ ਗਈ ਸਾਲ ਸਾਲ ਦੇ ਅੰਦਰ।
ਅੱਛਾ, ਤੁਸੀਂ ਦੱਸੋ ਕੀ ਹੋਇਆ?
ਮੇਰੇ ਵਾਸਤੇ ਜੀ ਸਭ ਕੁਝ ਪੈਸਾ ਹੈ ਜੀ, ਕਿ ਤੁਸੀਂ ਕੰਮ ਕਰੋਗੇ ਅਤੇ ਅੱਗੇ ਜ਼ਿੰਦਗੀ ਵਧਾਓਗੇ।
ਅੱਛਾ ਜੀ। ਹੂੰ
ਕੰਮ ਹੋ ਨਹੀਂ ਪਾਉਂਦਾ
ਠੀਕ ਹੈ।
ਇੰਨਾ, ਮਤਲਬ ਫਿਰ ਪੈਸਾ ਨਹੀਂ ਮਿਲ ਪਾਉਂਦਾ ਅਤੇ ਅਗਲਾ ਘਰੋਂ ਬਾਹਰ, ਬਸ ਇੰਨਾ ਹੈ।
ਹੂੰ ਹੂੰ ਨਹੀਂ, ਤੁਸੀਂ ਨੌਕਰੀ ਲੱਗੇ ਵੇ ਤੇ ਕਿੰਨੀ ਤਨਖਾਹ ਸੀ ਉੱਥੇ ਮੋਹਿਤ ਤੁਹਾਡੀ?
ਮੇਰੀ ਜੀ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਤਨਖਾਹ ਸੀ। ਫਿਰ ਸਰਕਾਰੀ ਨੌਕਰੀ ਸੀ, ਫੰਡ ਵੀ ਕੱਟਦਾ ਹੋਊ ਅੱਗੇ ਅੱਗੇ, ਫਿਰ ਨੌਕਰੀ ਬੰਦੇ ਦਾ ਜਿਹੜਾ ਪ੍ਰਮੋਸ਼ਨ ਵੀ ਹੁੰਦੀ ਆ। ਮਤਲਬ ਸਰਕਾਰੀ ਨੌਕਰੀ ਤਾਂ ਤਰਸਦੀ ਆ ਦੁਨੀਆ ਵੀਰੇ, ਸੱਚਾਈ ਆ। ਜੇ ਨੌਜਵਾਨ ਨੂੰ ਕਿਸੇ ਨੂੰ ਕਹੇ।
ਲੇਕਿਨ ਸਰਕਾਰੀ 'ਚ ਤਾਂ ਜੀ ਬੈਠੇ ਜਿਹੜੇ ਬੈਠੇ ਹੋਏ ਨੇ ਨਾ, ਉਹਨਾਂ ਨੂੰ ਜ਼ਿਆਦਾ ਮਿਲ ਰਹੀ ਹੈ।
ਜੀ
ਮਤਲਬ ਕਿਸੇ ਨੂੰ ਪੰਜਾਹ ਹਜ਼ਾਰ, ਕਿਸੇ ਨੂੰ ਪੈਂਤੀ ਹਜ਼ਾਰ, ਕਿਸੇ ਨੂੰ ਪੱਚੀ ਹਜ਼ਾਰ, ਜਿਹੜੇ ਏ ਸੀ ਪੱਖੇ 'ਚ ਬੈਠੇ ਹੋਏ ਨੇ।
ਜੀ
ਅਤੇ ਜਿਹੜਾ ਚੌਵੀ ਦਿਹਾੜੀ ਚੌਵੀ ਘੰਟੇ ਧੁੱਪ 'ਚ ਲੱਗਾ ਹੋਇਆ, ਆਪਣੀ ਪਿੱਠ ਘਸਾ ਰਿਹਾ, ਕਦੀ ਕੋਲਾ ਕਦੀ ਕੁਛ ਘਸਣਾ ਪੈ ਰਿਹਾ, ਕਦੀ ਕੁਛ ਕਰਨਾ ਪੈ ਰਿਹਾ। ਉਹ ਜਦੋਂ ਚੱਕਰ ਖਾ ਕੇ ਬੰਦਾ ਗਿਰ ਜਾਂਦਾ, ਨਾ ਕੁਛ ਮਿਲ ਪਾਉਂਦਾ, ਨਾ ਕੁਛ ਮਿਲ ਪਾਉਂਦਾ, ਫਿਰ ਵਾਪਸ ਉੱਥੇ ਹੀ ਜਾਣਾ ਪੈਂਦਾ ਜਿੱਥੇ ਏ ਸੀ ਪੱਖੇ ਵਾਲੇ ਬੈਠੇ ਹੋਏ ਨੇ।
ਜੀ ਜੀ
ਹੁਣ ਉਹਨਾਂ ਨੂੰ ਜ਼ਿਆਦਾ ਮਿਲ ਰਹੀ ਹੈ, ਸਾਨੂੰ ਘੱਟ ਮਿਲ ਰਹੀ ਹੈ। ਅਤੇ ਆਪਾਂ ਫਿਰ ਵੀ ਫਿਰ ਛੱਡ, ਫਿਰ ਜਿਹੜਾ ਮਾਲਕ ਹੈਗਾ ਉਹਨੇ ਕਿਹਾ ਫਿਰ ਛੱਡ ਦਿਉ, ਨਹੀਂ ਹੁੰਦਾ ਤਾਂ।
ਨਹੀਂ, ਇੱਦਾਂ ਨਹੀਂ ਹੁੰਦਾ ਦੇਖੋ। ਨਹੀਂ, ਤੁਸੀਂ ਚਲੋ ਨੌਕਰੀ ਛੱਡਤੀ। ਨਹੀਂ ਮੋਹਿਤ, ਤੁਸੀਂ ਨੌਕਰੀ ਛੱਡਤੀ, ਕੋਈ ਗੱਲ ਨਹੀਂ ਚਲੋ, ਪਰ ਤੁਸੀਂ ਘਰੇ ਤਾਂ ਦੱਸਦੇ ਵੀ ਮੈਂ ਕਿੱਥੇ ਆ ਕਿੱਥੇ ਨਹੀਂ। ਦੱਸਿਆ ਨਹੀਂ ਤੁਸੀਂ, ਚਾਰ ਸਾਲ ਤੋਂ ਲੱਭ ਰਹੇ ਨੇ ਤੁਹਾਨੂੰ।
ਮਿਲਿਆ, ਮਤਲਬ ਫੇਸ ਟੂ ਫੇਸ ਨਹੀਂ ਹੋਏ ਨਾ।
ਨਹੀਂ, ਫਿਰ ਤੂੰ ਚਾਰ ਸਾਲ ਤੋਂ ਇੱਕ ਵਾਰੀ ਘਰ ਤਾਂ ਜਾਂਦਾ ਨਾ ਬੁੱਗੇ ਯਾਰ। ਘਰੇ ਦੇਖੋ ਸਿਸਟਰ ਨੇ, ਬ੍ਰਦਰ ਆ, ਸਾਰੀ ਫੈਮਿਲੀ ਹੈ।
ਫੋਨ ਕਿਉਂ ਨਹੀਂ ਕੀਤਾ? ਫੋਨ ਕਿਉਂ ਨਹੀਂ ਕੀਤਾ?
ਹੈ ਜੀ, ਫੋਨ ਕਿਉਂ ਨਹੀਂ ਕੀਤਾ ਚਾਰ ਸਾਲ ਚ?
ਫੋਨ ਕਿਉਂ ਨਹੀਂ ਕੀਤਾ?
ਫੋਨ ਵਿਚਕਾਰ ਕਰਿਆ ਸੀ ਮੈਂ, ਅਤੇ ਉਦੋਂ ਵੀ ਪੈਸੇ ਦੀ ਗੱਲ ਹੋਈ ਸੀ ਕਿ ਆਪਣਾ।
ਹੂੰ ਹੂੰ ਨਹੀਂ, ਉਹ ਕੋਈ ਗੱਲ ਨਹੀਂ। ਦੇਖੋ, ਪਰਿਵਾਰ ਨੂੰ ਤਾਂ ਆਸ ਹੁੰਦੀ ਆ ਵੀ ਸਾਡਾ ਬੱਚਾ ਕਮਾ ਰਿਹਾ। ਹੁਣ ਮੰਨ ਲਓ ਮੇਰਾ ਬੱਚਾ ਕੋਈ ਨੌਕਰੀ ਲੱਗਿਆ, ਹੁਣ ਮੇਰੀ ਮੇਰੀ ਰਿਸਪੌਂਸਿਬਿਲਟੀ ਤਾਂ ਉਹੀ ਚੱਕੂਗਾ ਨਾ ਮੇਰਾ ਬੱਚਾ, ਵੀ ਮੇਰੇ ਮਾਂ-ਬਾਪ ਜਾਂ ਮੇਰੀ ਭੈਣ ਘਰ 'ਚ ਆ, ਮੇਰਾ ਬੱਚਾ ਹੀ ਮੈਨੂੰ ਜਦ ਮੈਂ ਬਿਰਧ ਹੋ ਜਾਊਂਗਾ।
ਪਰ ਜੀ ਜਦੋਂ ਅਗਲੇ ਨੂੰ ਹੀ ਕੱਢ ਦਿੱਤਾ ਕਿ ਤੇਰਾ ਹਿੱਸਾ ਸਿਰਫ ਪੈਸਾ ਹੈਗਾ।
ਹਾਂਜੀ, ਨਹੀਂ ਕੱਢ ਨਹੀਂ ਤਾਂ ਨਹੀਂ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਦੇਖ ਮੋਹਿਤ ਵੀਰੇ, ਇਹ ਚੱਲਦੀਆਂ, ਪਰ ਤੁਸੀਂ ਘਰ ਤੋਂ ਬਿਨਾਂ ਦੱਸੇ ਨਹੀਂ ਨਾ ਆਉਣਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਉੱਥੇ ਵੀਹ ਹਜ਼ਾਰ ਪੱਚੀ ਹਜ਼ਾਰ ਕਮਾਉਂਦੇ ਸੀ, ਹੁਣ ਤੁਸੀਂ ਰੋਡ ਤੇ ਰਹੇ ਹੋ ਚਾਰ ਸਾਲ, ਹੁਣ ਤੁਸੀਂ ਕੀ ਕਮਾਇਆ?
ਹੁਣ ਤਾਂ ਜੀ ਜੋ ਸੱਤ ਸੌ ਅੱਠ ਸੌ ਮਿਲਦੇ ਨੇ, ਉਹੀ ਡੇਲੀ 'ਤੇ ਹੀ ਸਰੀਰ 'ਤੇ ਲੱਗ ਜਾਂਦੇ ਨੇ।
ਕਿੱਥੇ ਮਿਲਦੇ ਨੇ ਅੱਠ ਸੌ?
ਕਦੀ ਅੱਠ ਸੌ ਮਿਲ ਗਏ, ਕਦੀ ਪੰਜ ਸੌ ਮਿਲ ਗਏ।
ਕਿੱਥੋਂ? ਕੌਣ? ਭੀਖ ਮੰਗ ਕੇ?
ਨਾ
ਨਾ ਨਾ,
ਹਾਂਜੀ,
ਨਾ ਕੰਮ ਕਰ
ਕੰਮ ਕਰ, ਮਤਲਬ
ਕਿੱਥੇ ਕੰਮ ਕਰਕੇ?
ਮਿੱਟੀ ਮੁੱਟੀ ਢੋਂਦਾ ਰਿਹਾ।
ਹਲਕਾ ਕੰਮ, ਜਿਹੜਾ ਹਲਕਾ ਕੰਮ, ਜਿਵੇਂ ਡੋਂਗੇ ਡੂੰਗੇ ਫੜਾ ਤੇ ਕਾ ਚਾਵਲ ਚੂਵਲ ਦੇ ਦਿੱਤੇ, ਮਤਲਬ
ਕਿੱਥੇ ਕਿੱਥੇ ਮਤਲਬ ਕਿੱਥੇ?
ਬਿਟਰਾਂ ਨਾਲ ਕੰਮ ਕਰਦਾ ਸੀ।
ਯਾਰ ਦੋਸਤ ਕੋਲ ਹੀ ਕਿ ਚੱਲ ਮੇਰੇ ਕੋਲ ਲੱਗ ਜਾ।
ਨਹੀਂ, ਆਹ ਹਾਲਾਤਾਂ 'ਚ ਤਾਂ ਨਹੀਂ ਵੀ ਕੰਮ ਕੋਈ ਦੇ ਸਕਦਾ ਵੀਰੇ। ਥੋੜਾ ਬਹੁਤਾ ਕਿਸੇ ਨੇ ਚੁਕਾ ਲਿਆ ਹੋਊ ਭਾਰ, ਆਹ ਹਾਲਾਤਾਂ 'ਚ ਕਿੱਥੇ ਯਾਰ।
ਆਹ ਰੇਤਾ ਬਜਰੀ ਵਾਲਾ ਹੀ ਕੰਮ
ਹੂੰ ਹੂੰ
ਤੁਸੀਂ ਰਾਤ ਕਿੱਥੇ ਰਹਿੰਦੇ ਸੀ?
ਮਿੱਟੀ ਚ ਕਰਦਾ ਇਹ।
ਰਾਤ ਨੂੰ ਕਿੱਥੇ ਰਹਿੰਦੇ ਸੀ?
ਰਾਤ 'ਤੇ ਜੀ ਕਦੀ ਗੁਰਦੁਆਰੇ ਪੈ ਗਏ, ਕਦੀ ਉਹਨਾਂ ਕੋਲ ਹੀ ਪੈ ਗਏ ਜਿਨ੍ਹਾਂ ਕੋਲ ਕੰਮ ਕਰਦੇ ਪਏ ਹਾਂ, ਅਤੇ ਕਦੀ ਕਿੱਥੇ, ਮਤਲਬ ਇੰਝ
ਹੂੰ
ਮੈਂ ਵੀ ਦੇਖਿਆ ਇਹਨੂੰ ਇੱਧਰ ਫੁੱਕਰਵਾਲ ਕਾਲੀ ਮਾਤਾ
ਹੀ ਸੀ।
ਤੁਸੀਂ ਇਦਾਂ ਦੇ ਬੰਦਿਆਂ ਦਾ ਜ਼ਰੂਰ ਧਿਆਨ
ਮੰਦਿਰ।
ਫੁੱਟਪਾਥ 'ਤੇ
ਰੱਖਿਆ ਕਰੋ, ਉਹਨਾਂ ਦੀ ਵੀਡੀਓ ਜ਼ਰੂਰ ਬਣਾਓ। ਦਿਮਾਗੀ ਪ੍ਰੋਬਲਮ ਆ ਜੀ ਇਹ। ਜੇ ਤੁਸੀਂ ਕਹੋ ਨਾ ਕੰਮ ਕਰਕੇ ਨਿਕਲਿਆ, ਕੰਮ ਕਰਕੇ ਨਹੀਂ ਨਿਕਲਿਆ।
ਹੈਗੀ ਆ ਇਹਨੂੰ ਥੋੜੀ ਹੈਗੀ ਆ।
ਕੰਮ ਤਾਂ ਇਹ ਆਲਰੇਡੀ ਨੌਕਰੀ, ਸਰਕਾਰੀ ਨੌਕਰੀ ਕਰ ਰਿਹਾ ਸੀ।
ਮਤਲਬ ਸਰੀਰ ਵੀ ਗਵਾ ਬੈਠਦਾ ਮੈਂ।
ਇਹਦੇ ਦਿਮਾਗ 'ਤੇ ਗੱਲਾਂ ਭਰ ਗਈਆਂ ਭਾਜੀ।
ਅਸਲ ਤਾਂ ਇਹ ਦਿਮਾਗੀ ਪ੍ਰੋਬਲਮ ਕਰਕੇ ਉੱਥੋਂ ਕੋਈ ਨਾ ਕੋਈ ਇਹਦਾ ਟੈਨਸ਼ਨ ਜਿਹੜੇ ਚੜ ਗਈ ਦਿਮਾਗ 'ਚ ਕੋਈ ਨਾ ਕੋਈ ਗੱਲ।
ਦਿਮਾਗੀ ਵੀ ਇਹਦੇ ਫਾਦਰ ਸਾਹਿਬ ਦੇ ਮਾਂ ਬਾਪ ਦੀ ਟੈਨਸ਼ਨ ਨਾ ਦਿਮਾਗ 'ਤੇ ਹੈ,
ਹਾਂ, ਉਹ ਵੀ ਟੈਨਸ਼ਨ।
ਅਸਲ ਸਾਰੀ ਗੱਲ ਇੱਥੇ ਖੜੀ ਆ, ਜਦੋਂ ਮਾਂ-ਬਾਪ ਚੜ੍ਹਾਈ ਕਰਦੇ ਨੇ ਨਾ ਬੰਦੇ ਦੇ।
ਉਹੀ ਗੱਲ ਇੱਥੇ ਆ। ਹਾਂ,
ਅਸੀਂ ਇਹ ਗੱਲ ਬਹੁਤ ਵੀਡੀਓ 'ਚ ਬੋਲਦੇ ਆ ਵੀ ਜੇ ਮਾਂ-ਬਾਪ ਨੇ ਸਾਂਭ ਲਓ, ਉਹੀ ਚੀਜ਼ ਚੜ ਗਈ।
ਇਹਦੇ ਦਿਮਾਗ 'ਤੇ ਅਸਰ ਪੈ ਗਿਆ। ਤੇ ਇੱਕ ਜਿਵੇਂ ਕਹਿੰਦਾ ਨੌਕਰੀ, ਜਿਵੇਂ ਨੌਕਰੀ ਕਹਿੰਦਾ ਗਾ ਬੀ ਏ ਐਮ ਏ ਨਹੀਂ ਕਰਨੀ, ਇਹਨੂੰ ਕਿਸੇ ਨੇ ਇਹਦੇ ਦਿਮਾਗ 'ਚ ਗੱਲ ਪਾਤੀ ਵੀ ਇਹ ਨੌਕਰੀ ਛੱਡ ਦੇ, ਅੱਗੇ ਨਾ ਵੱਧ ਸਕੇ,
ਹਾਂਜੀ ਜੀ, ਬਿਲਕੁਲ
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਮਿਸਗਾਈਡ ਕੀਤਾ ਹੈ।
ਵੀ ਆਪਣੇ ਪੈਰਾਂ 'ਤੇ ਖੜਾ ਨਾ ਹੋ ਜੇ। ਆਪਣਾ ਆਪਣਾ ਭੇਤ ਆਪਣਾ ਹੀ ਬੰਦਾ ਮਾਰਦਾ ਕੋਈ ਨਾ ਕੋਈ।
ਜੀ,
ਬਿਲਕੁਲ ਸੱਚੀ ਗੱਲ ਆ। ਜਮੀ ਬਾਈ ਨੇ ਸਿਰੇ ਦੀ ਗੱਲ ਕਰੀ ਜੀ।
ਨਹੀਂ, ਹੋਰ ਕਿਤੇ ਕਰ ਲਓ ਅਤੇ ਕੰਮ।
ਮਿਸਗਾਈਡ ਕਰਦੇ ਨੇ।
ਖੁੱਲ ਜਾਣਗੇ ਜੀ ਕੇਸ, ਕੋਈ ਲਾਈਟ ਤਾਂ ਹੈਗੀ ਵੀਰੇ, ਖੁੱਲ ਜਾਣਗੇ ਜੀ ਵਾਲ। ਕੁਛ ਕੁਛ ਹੈਗੇ, ਜਿਵੇਂ ਆਹ ਦੇਖੋ, ਆਹ ਨਹੀਂ ਖੁੱਲਣ ਦੇ ਚਾਂਸ ਹੈਗੇ।
ਹੂੰ
ਨਹੀਂ ਤੁਸੀਂ
ਨਹੀਂ ਨਹੀਂ ਭੈਣੇ, ਤੁਸੀਂ ਰੱਖਣਾ ਚਾਹੁੰਦੇ ਹੋ ਵਾਲ?
ਹਾਂਜੀ।
ਰੱਖਣੇ ਨੇ, ਜੂੜਾ ਕਰੋਗੇ ਜਾਂ ਕੱਟੋਗੇ?
ਨਹੀਂ ਨਹੀਂ, ਇਹ ਤਾਂ ਕਟਿੰਗ ਕਰੇਗਾ, ਕਹਿ ਰਿਹਾ ਸੀ ਕਟਿੰਗ, ਕਹਿੰਦਾ
ਕਟਿੰਗ ਕਰੋਗੇ, ਓਕੇ ਚਲੋ,
ਇਹ ਵਾਲੇ ਜਿਹੜੇ ਨੇ ਨਾ, ਇਹ ਹਟ ਜਾਣ ਫਿਰ ਭਾਵੇਂ ਰੱਖ ਲਈ।
ਸਾਰੀ ਕਰਾਉਂਗਾ ਸਾਫ।
ਓਕੇ ਚਲੋ ਦੇਖ ਲਾਂਗੇ ਜੀ। ਵੈਸੇ ਉਹ ਵਿੱਚ ਵਿੱਚ ਤਾਂ ਕੁਛ ਕੁ ਤਾਂ ਹੈਗੇ ਜਿਹੜੇ ਖੁੱਲ ਸਕਦੇ ਨੇ, ਉਹ ਜ਼ਿਆਦਾਤਰ ਤਾਂ ਨਹੀਂ, ਉਹ ਤਾਂ ਆਪਾਂ ਨੂੰ ਦਿਖੇ ਰਿਹਾ।
ਇਹ ਨਹਾਤਾ ਨਹੀਂ ਹੈਗਾ, ਕਾਫੀ ਦੇਰ ਹੋ ਗਈ।
ਦੇਖੋ ਹੁਣ ਤੁਸੀਂ
ਬੋਝ ਹੈ ਫਿਰ ਇਹ।
ਹੂੰ
ਪੈਣ ਦੇ ਨਾਲ ਆਹ ਚੀਜ਼ ਪ੍ਰੈਸ ਹੁੰਦੀ ਆ। ਦੇਖੋ ਤੁਸੀਂ ਕੇਸ ਜਟਾਂ ਬਣ ਗਈਆਂ। ਲਓ, ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਦਾਤਿਆ, ਵਾਹਿਗੁਰੂ।
ਹੂੰ।
ਇਹ ਤਾਂ ਅੱਗੇ ਜੂਆਂ ਸਟਾਰਟ ਹੋ ਰਹੀਆਂ ਨੇ ਜੀ। ਲਓ ਵਾਹਿਗੁਰੂ।
ਨਹੀਂ, ਆ ਸਾਰੇ ਹੀ ਕੱਟ ਇੱਕ ਵਾਰੀ।
ਇੱਕ ਵਾਰ ਤੇ ਕਟਾਈ ਹੋ।
ਹਾਂਜੀ ਹਾਂਜੀ।